ਵੀਰੇ, ਤੇਰਾ ਨਾਂ ਧਰਮਪ੍ਰੀਤ ਆ?
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ।
ਧਰਮਪ੍ਰੀਤ, ਖੜਾ ਹੋ ਪੁੱਤ। ਹੋਰ ਕੀ ਹਾਲ ਚਾਲ ਨੇ?
ਵਧੀਆ ਵਧੀਆ।
ਠੀਕ ਆ?
ਹਾਂਜੀ।
ਜੱਫੀ ਪਾ ਫਿਰ ਯਾਰ।
ਭਾਜੀ ਹੋਣੀ ਆ।
ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਜੀ ਪਾਤਸ਼ਾਹ ਕਿਰਪਾ ਕਰੇ ਮੇਰੇ ਛੋਟੇ ਭਰਾ ਨੂੰ।
ਹਾਂਜੀ।
ਧਰਮਪ੍ਰੀਤ, ਤੇਰਾ ਤਾਂ ਕਿੰਨਾ ਨਾਂ ਸੀ ਯਾਰ, ਦੁਨੀਆ ਜਾਣਦੀ ਹੈ ਤੈਨੂੰ, ਹਨਾ?
ਹਾਂਜੀ ਹਾਂਜੀ।
ਤੂੰ ਤਾਂ ਉਹਦੇ ਚ ਆਉਂਦਾ ਰਿਹਾ, YouTube ਤੇ ਮੈਂ ਦੇਖਦਾ ਸੀ ਤੈਨੂੰ, Facebook ਤੇ।
ਹਾਂ ਹਾਂਜੀ ਹਾਂਜੀ।
ਤੂੰ ਦੁਬਾਰਾ ਉੱਠ ਕੇ ਖੜਾ ਹੋਣਾ, ਠੀਕ ਆ?
ਹਾਂਜੀ ਹਾਂਜੀ।
ਆਪਾਂ ਦੁਬਾਰਾ ਫੇਰ ਉਵੇਂ ਹੀ ਸਾਰਾ ਕੁਝ ਕਰਨਾ, ਤੂੰ ਫਿਕਰ ਨਹੀਂ ਕਰਨਾ ਜਮਾ।
ਹਾਂਜੀ। ਹਾਂਜੀ।
ਦਾਤਾ ਮਿਹਰ ਕਰੂਗਾ, ਤੂੰ ਦੇਖੀ ਚੱਲੀ, ਦੁਨੀਆ
ਗੁੱਡੀਆਂ ਹੱਥ ਲਾ।
ਹਾਂਜੀ।
ਤੈਨੂੰ ਦੁਬਾਰਾ ਦੇਖੂਗੀ, ਤੈਨੂੰ ਸੁਣੂਗੀ, ਠੀਕ ਆ? ਨਹੀਂ ਨਹੀਂ ਪੈਰੀਆਂ ਤੇ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਨੇ ਕਰਨਾ।
ਗੁੱਡੀਆਂ ਹੱਥ ਲਾ ਆ ਤਾਂ ਹੀ ਸਭ ਮੈਨੂੰ ਫੇਰ ਖੜਨਾ
ਤੂੰ ਪੁੱਤ ਦੁਬਾਰਾ
ਇਹਨਾਂ ਨਾ ਮੈਂ ਤੁਹਾਡੇ ਬਾਤ ਲਈ ਕਿਹਾ ਤਾਂ ਹਾਂ ਮੈਨੂੰ ਖੜਨਾ ਉੱਥੇ ਫੇਰ।
ਸਭ ਕੁਝ ਮਹਾਰਾਜ ਕਰਨਗੇ, ਹਨਾ? ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ।
ਹਾਂਜੀ।
ਤੇ ਪਰ ਤਕੜਾ ਹੋ, ਟੈਨਸ਼ਨ ਨਹੀਂ ਲੈਣੀ, ਤੇਰਾ ਭਰਾ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ, ਠੀਕ ਆ? ਸਾਨੂੰ ਤੇਰੇ ਨਾਲ ਇਹੀ ਹਮਦਰਦੀ ਹੈ ਵੀ ਤੂੰ ਸਾਡਾ ਭਰਾ ਵਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਸੇ ਚੀਜ਼ ਦੀ ਲੋੜ ਨਹੀਂ। ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ, ਤੈਨੂੰ ਵਰਤ ਕੇ ਛੱਡਿਆ। ਸਾਡੇ ਕੋਲੇ ਇੱਥੇ ਜੇ ਤੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ ਤਾਂ ਸਾਡੀ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ, ਦੁਬਾਰਾ ਉੱਠ ਕੇ ਖੜਾ ਹੋ, ਠੀਕ ਆ? ਕਿ ਮਾਂ ਪਿਓ ਦਾ ਤੇਰੇ ਤੋਂ ਬਿਨਾਂ ਕੌਣ ਸਹਾਰਾ ਵਾ?
ਹਾਂਜੀ, ਨਹੀਂ ਨਹੀਂ, ਕੋਈ ਨਹੀਂ।
ਹੈ ਕੋਈ ਨਹੀਂ ਨਾ, ਤੂੰ ਹੀ ਸਾਂਭਣਾ ਨਾ ਇਹਨਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂ, ਇਹ ਕੌਣ ਆ? ਇਹ ਕੌਣ ਆ?
ਹਾਂਜੀ, ਇਹ ਮੰਮੀ ਹੈ।
ਮੰਮੀ ਨੂੰ ਉੱਠ ਖੜੀ ਹੋ ਭੈਣ, ਤੂੰ ਫਿਕਰ ਨਾ ਕਰ, ਰੋਣਾ ਨਹੀਂ ਹੁਣ, ਅਸੀਂ ਤੇਰੇ ਭਰਾ ਵਾਂ, ਇਹ ਸਾਡਾ ਭਾਣਜਾ ਵਾ ਕਹਿ ਲਾ ਚਾਹੇ, ਠੀਕ ਆ? ਫਿਕਰ ਨਹੀਂ ਕਰਨਾ ਜਮਾ, ਨਾ ਨਾ ਰੋਣਾ ਨਹੀਂ ਮੇਰੀ ਭੈਣ ਨੇ। ਬਾਬਾ ਜੀ ਮਿਹਰ ਕਰਨਗੇ ਸੱਚੇ ਪਾਤਸ਼ਾਹ ਨੇ। ਕਈ ਵਾਰੀ ਸੂਲੀ ਵੀ ਸੂਲ ਬਣ ਜਾਂਦੀ ਹੈ। ਜਿਹੜੀ ਇਹਦੀ ਤਕਲੀਫ ਸੀ ਨਾ, ਦੁੱਖ ਸੀਗਾ ਜਿਹੜਾ, ਉਹ ਮਹਾਰਾਜ ਨੇ ਜਿਹੜਾ ਦਿੱਤਾ, ਕੋਈ ਗੱਲ ਨਹੀਂ, ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਾਲ ਸਾਰ ਲਿਆ ਬਾਬੇ ਨੇ, ਹਨਾ? ਤੇ ਫਿਕਰ ਨਾ ਕਰੋ, ਇਹਨੇ ਠੀਕ ਹੋ ਜਾਣਾ ਜਮਾ। ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ। ਜੇ ਤੂੰ ਹਿੰਮਤ ਹਾਰੇਂਗਾ ਨਾ, ਫੇਰ ਪੁੱਤ ਕੁਛ ਹੱਲ ਨਹੀਂ ਹੋਣਾ, ਹੌਸਲਾ ਰੱਖਣਾ ਬਸ। ਮੇਰੀ ਬੇਨਤੀ ਹੈ ਜੀ, ਪਹਿਲਾਂ ਤਾਂ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਇਹ ਦੀਨਾ ਦੀਨੇਵਾਲ ਪਿੰਡ ਤੋਂ ਧਰਮਜੀਤ, ਧਰਮਜੀਤ ਆ ਪੁੱਤ, ਧਰਮਪ੍ਰੀਤ ਸਿੰਘ, ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ।
ਦੀਨੇਵਾਲ। ਧਰਮਪ੍ਰੀਤ।
ਪੰਜਾਬੀ ਭਾਸ਼ਾ ਜਿੱਥੇ ਜਿੱਥੇ ਵੀ ਹੈਗੀ ਆ, ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ। ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ, ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ, ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ। ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ। ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ, ਚੰਗੇ ਲਈ ਕੀਤਾ ਹੋਊ, ਪਰ ਗਲਤ ਹੋ ਗਿਆ ਲਾ ਲਈਏ। ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ, ਇਹ ਧਰਮਪ੍ਰੀਤ ਸਿੰਘ ਦੀ ਹਾਲਤ ਇਹ ਆ, ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਘਰੇ। ਕਾਰਨ ਕੀ ਆ? ਕਾਰਨ ਇਹ ਆ ਵੀ ਇਹ ਸਿੱਧਾ ਸਾਦਾ ਬੰਦਾ ਸੀ, ਇਹਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ, ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ। ਅੱਜ ਉਹਨੂੰ ਵੀ ਢਾਉਣ ਨੂੰ ਫਿਰਦਾ ਵੀ ਮੈਂ ਉਹ ਢਾਹ ਦੇਣੀ ਆ।
ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇੱਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਲਈ ਇਹ ਕਰੂੰ, ਮੈਂ ਘਰ ਬਣਾਊਂ, ਜਾਂ ਉਹ ਸਾਰੀਆਂ ਇੱਛਾਵਾਂ ਇਹਦੀਆਂ ਮਿੱਟੀ ਹੋ ਗਈਆਂ। ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ। ਉਹਨਾਂ ਦਾ ਜਵਾਈ ਆ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ, ਵੀਡੀਓ ਭੇਜੀ, ਰੱਸੀਆਂ ਨਾਲ ਬੰਨ੍ਹ ਕੇ ਮੰਜੇ ਤੇ ਪਾਈ ਬੈਠਾ ਸੀ। ਕਹਿੰਦਾ ਬਾਈ ਮੰਮੀ ਨੂੰ ਮਾਰਦਾ, ਡੈਡੀ ਨੂੰ ਮਾਰਦਾ, ਲੋਕਾਂ ਦੇ ਮਾਰਦਾ, ਲੋਕ ਇਹਦੇ ਮਾਰਦੇ ਆ, ਵੀ ਜਾਂ ਤਾਂ ਇਹ ਮਰ ਜੂ ਜਾਂ ਇਹ ਕਿਸੇ ਨੂੰ ਮਾਰ ਦੂਗਾ, ਵੀ ਬੇਨਤੀ ਆ ਕੋਈ ਹੱਲ ਕਰੋ। ਅਸੀਂ ਵੀਰ ਉਹਨਾਂ ਨੂੰ ਜਦੋਂ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ। ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ, ਜੌਬ ਛੱਡ ਕੇ ਆਇਆ, ਵੀ ਜਿੰਨੇ ਪੈਸੇ ਸੀ ਅਸੀਂ ਪੰਦਰਾਂ ਸੋਲਾਂ ਦਿਨ ਇਹਨੂੰ ਹਸਪਤਾਲ 'ਚ ਦਾਖਲ ਰੱਖਿਆ, ਉਹ ਵੀ ਸਾਰੇ ਲੱਗ ਗਏ ਆ, ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲਾ, ਸਾਡੀ ਗੱਲ ਕਰਾ ਦੇ, ਅਸੀਂ ਕਿਰਾਇਆ ਇੱਥੇ ਆਇਆਂ ਨੂੰ ਦੇ ਦਾਂਗੇ, ਤੁਸੀਂ ਗੱਡੀ ਕਰਾ ਲਿਆਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ, ਉਹ ਵੀ ਬਰਾਤ ਗਈ ਹੋਈ ਸੀ, ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ, ਵੀਰੇ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ, ਹਜੇ ਪਹਿਲਾ ਹੀ ਗੇੜਾ। ਇਹ ਵੀ ਚੰਗੀ ਗੱਲ ਆ, ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋੜਵੰਦ ਨੂੰ ਇੱਥੇ ਤੱਕ ਲੈ ਕੇ ਆਇਆ। ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਉਹ ਅਸੀਂ ਦੇਵਾਂਗੇ। ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ 'ਚ ਚਲਿਆ ਗਿਆ ਜਿੱਥੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ, ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ? ਡਿਪਰੈਸ਼ਨ। ਇਹਨੂੰ ਮਿਲਿਆ ਕੀ ਆ? ਰੱਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ, ਬਾਹਾਂ ਨੂੰ ਇਹਦੀਆਂ ਨੂੰ। ਮਾਂ ਪਿਓ ਹੱਥ ਜੋੜੀ ਖੜੇ ਆ, ਉਹਨਾਂ ਕੋਲੇ ਕੀ ਪੱਲੇ ਪਿਆ? ਇਦੋਂ ਤਾਂ ਇਹਨਾਂ ਦਾ ਪੁੱਤ ਪਲੱਸ ਟੂ ਕਰਕੇ ਹਟਿਆ ਸੀ, ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ, ਕਿਤੇ ਦਿਹਾੜੀ ਕਰ ਲੈਂਦਾ, ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ, ਕੋਈ ਏਸੀਆਂ ਦਾ ਕੰਮ, ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ, ਤਾਂ ਵੀ ਆਪਣੇ ਮਾਂ-ਬਾਪ ਦੀ ਵਧੀਆ ਸੇਵਾ ਕਰਦਾ, ਤਾਂ ਵੀ ਆਪਦਾ ਘਰ ਚਲਾਉਂਦਾ, ਵਿਆਹ ਹੋ ਜਾਂਦਾ, ਭੈਣ ਵਿਆਹੀ ਗਈ ਹੈ, ਇਹਦਾ ਵੀ ਵਿਆਹ ਹੋ ਜਾਣਾ ਸੀ। ਪਰ ਅੱਜ ਅੱਜ ਧਰਮਪ੍ਰੀਤ ਕੋਲੇ ਪੱਲੇ ਕੀ ਪਿਆ? ਲੋਕਾਂ ਦੀਆਂ ਟਿੱਚਰਾਂ, ਲੋਕਾਂ ਦੇ ਮਿਹਣੇ। ਅੱਜ ਜੇ ਡਿਪਰੈਸ਼ਨ 'ਚ ਗਿਆ, ਲੋਕਾਂ ਦੇ ਤਾਨੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ। ਜਿਹੜਾ ਲੋਕ ਮਜ਼ਾਕ ਕਰਦੇ ਸੀ, ਹੁਣ ਤੁਹਾਨੂੰ ਪਤਾ ਪਿੰਡਾਂ 'ਚ ਥੋੜੀ ਆਦਤ ਵੀ ਹੁੰਦੀ ਆ ਵੀ ਟਾਂਚ ਮਾਰ ਕੇ ਗੱਲ ਕਰਨੀ, ਚੱਕਵੀਂ ਗੱਲ ਕਰਨੀ, ਉਹ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ, ਉਹ ਇਹ ਤੋਂ ਸਹਾਰ ਨਹੀਂ ਸੀ ਹੁੰਦੀ। ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ ਜਿਹੜਾ ਉਹਨਾਂ ਉਹ ਕਹਿੰਦੇ ਅਸੀਂ ਬਣਾ ਕੇ ਦਿੱਤਾ, ਕੰਪਨੀ ਵਾਲੇ ਕਹਿੰਦੇ ਜਿਹੜਾ, ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ।
ਨਹੀਂ ਨਹੀਂ, ਉਹ ਵੇਚ ਦੇਣਾ ਥਾਂ।
ਵੇਚ ਦੇਣਾ?
ਹਾਂਜੀ।
ਕਿਉਂ ਪੁੱਤ?
ਨਹੀਂ ਨਹੀਂ, ਉਹ ਵੇਚ ਦੇਣਾ ਥਾਂ, ਉੱਥੇ ਨਾ ਪਿੰਡ ਬੜਾ ਹੈ।
ਅੱਛਾ, ਕੀ ਆ?
ਹਾਂਜੀ, ਉੱਥੇ ਸ਼ੈਤਾਨੀਆਂ ਬੜੀਆਂ ਕਰਦੇ ਮੇਰੇ ਨਾਲ।
ਕੀ ਕਰਦੇ ਆ ਪੁੱਤ?
ਹਾਂਜੀ ਹਾਂਜੀ, ਮੈਨੂੰ ਸ਼ਦਾਈ ਸਮਝਦੇ ਆ।
ਅੱਛਾ, ਪਿੰਡ ਦੇ ਲੋਕ?
ਹਾਂਜੀ। ਹਾਂ, ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਆ ਇਕੱਲੇ ਦੇ ਉੱਤੇ।
ਅੱਛਾ, ਮਾਰਦੇ ਤੈਨੂੰ?
ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ?
ਹਾਂਜੀ, ਨਹੀਂ ਵਿਗਾੜਿਆ ਤਾਂ ਨਹੀਂ ਉਹਨਾਂ ਦਾ ਕੁਝ।
ਫਿਰ?
ਉਹ ਛੇੜਖਾਨੀ ਕਰ ਲੈਂਦੇ ਜਾਂਦੇ ਨੂੰ ਤੇ ਮੈਨੂੰ ਗੁੱਸਾ ਆਉਂਦਾ ਵਾ, ਮੁੜ ਕੇ ਮੈਂ ਵੀ ਹਥਿਆਰ ਲੈ ਕੇ ਜਾਂਦਾ ਵਾ।
ਹੂੰ ਹੂੰ ਫਿਰ ਲੜਾਈ ਹੋ ਜਾਂਦੀ ਹੈ, ਫਿਰ ਮਾਰਦੇ ਤੈਨੂੰ, ਕੁੱਟਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਧਰਮਪ੍ਰੀਤ, ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ, ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕੁ ਪੈਸਾ ਦਿੱਤਾ ਪੁੱਤ?
ਹਾਂਜੀ, ਨਹੀਂ ਪੈਸਾ ਤੇ ਚਲੋ ਦਿੱਤਾ ਉਹਨਾਂ, ਚਾਰ ਤਿੰਨ ਸਾਲ ਘਰੇ ਰੱਖਿਆ ਉਹਨਾਂ ਮੈਨੂੰ, ਆਪਣੇ ਕੋਲ ਘਰੇ ਰੱਖਿਆ, ਘਰੇ ਰੱਖਿਆ ਆਪਣੇ ਉਹਨਾਂ ਨੇ ਰੋਟੀ ਪਾਣੀ ਖਵਾਇਆ, ਚਾਹ ਪਾਣੀ ਘਰਦਿਆਂ ਕੋ ਖਵਾਇਆ।
ਹੂੰ
ਤੇ ਮੁੜ ਕੇ ਤਿੰਨ ਸਾਲ ਤੋਂ ਬਾਅਦ ਉਹਨਾਂ ਦੋ ਹਜ਼ਾਰ ਉੱਨੀ, ਚੌਵੀ, ਬਾਈ, ਇੱਕੀ ਤੇ ਤੇਈ ਦੇ ਵਿੱਚ ਛੱਡਤਾ ਇਹ। ਹਾਂਜੀ, ਤੇਈ ਦੇ ਵਿੱਚ ਛੱਡਿਆ ਸੀ ਉਹਨਾਂ ਨੇ ਮੈਨੂੰ। ਆਂਦੇ ਜਾ ਤੂੰ ਘਰ ਨੂੰ, ਆਂਦੇ ਦੋ ਚਾਰ ਮਹੀਨੇ ਘਰੇ ਲਾਇਆ ਤੈਨੂੰ ਲੈ ਜਾਂਗੇ, ਬਾਅਦ ਚ ਫੋਨ ਹੀ ਨਹੀਂ ਚੁੱਕਿਆ ਉਹਨਾਂ।
ਠੀਕ ਹੈ ਪੁੱਤ। ਹੂੰ ਤੇ ਘਰ-ਬਾਰ ਕਿਹਨੇ ਪਾ ਕੇ ਦਿੱਤਾ ਤੇਰਾ?
ਘਰ ਬਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਲਿਆਂ ਵਾਲਾ, ਫਿਰ ਪੰਚਾਇਤ ਨੇ ਫੱਟਿਆਂ ਵਾਲੇ ਦੋ ਲੈਂਟਰ ਕਰਤੇ, ਬਾਹਰੋਂ ਪਲਸਤਰ ਕਰਤੇ। ਘਰਦਿਆਂ ਦੇ ਅੰਦਰੋਂ ਪਲਸਤਰ ਕਰਾਵਾਂਗੇ, ਅਗਲੀ ਦੀਵਾਲੀ ਤੇ ਕਰਾਵਾਂਗੇ, ਅਗਲੀ ਤੇ ਕਰਾਵਾਂਗੇ। ਦੀਵਾਲੀਆਂ ਦਸ ਪੰਦਰਾਂ ਲੰਘ ਗਈਆਂ, ਅੰਦਰੋਂ ਪਲਸਤਰ ਨਹੀਂ ਹੋਏ। ਫਿਰ ਉਹਨਾਂ ਜਿਹੜੇ ਦੋ ਕਮਰੇ ਸੀ ਪਲਸਤਰ ਹੋਏ ਸੀ ਪ- ਪੰਚਾਇਤ ਵਾਲੇ, ਉਹਨਾਂ ਗਾੜੀ ਬਰਾਂਡਾ ਪਾ ਤਾ ਤੇ ਗਾੜੀ ਰਸੋਈ ਬਣਾਤੀ ਵਿੱਚ ਨਿੱਕੀ ਜਿਹੀ, ਤੇ ਇੱਕ ਬਾਥਰੂਮ ਬਣਾ ਤੇ ਬਾਹਰ ਬਸ। ਅਜੇ ਪਲਸਤਰ ਕਰਕੇ ਖੜੇ ਕਰਤੇ ਆ, ਬੂਹੇ ਬਾਰੀਆਂ ਲਾਉਣ ਵਾਲੀਆਂ ਅਜੇ, ਅਜੇ ਫਰਸ਼ਾਂ ਪੈਣ ਵਾਲੀਆਂ।
ਤੂੰ ਹੁਣ ਧਰਮਪ੍ਰੀਤ ਕੀ ਕਰਨਾ ਚਾਹੁੰਦਾ ਪੁੱਤ ਗਾਂਹ? ਕੀ ਸੋਚਦਾ ਮੈਂ ਕੀ ਕਰਨਾ?
ਮੈਂ ਤਾਂ ਸੋਚਦਾ ਇੱਥੇ ਉਹ ਘਰ ਵੇਚ ਕੇ ਇੱਥੇ ਤਰ ਇੱਥੇ ਲੁਧਿਆਣੇ ਥਾਂ ਲਈਏ ਕਿਤੇ,
ਹੂੰ ਫੇਰ ਪੁੱਤ ਕੰਮ ਕੀ ਕਰਨਾ?
ਕੰਮ ਜਿਹੜਾ ਮਿਲੂ ਉਹ ਕਰ ਲਾਂਗੇ।
ਠੀਕ ਆ। ਕੰਮ ਸਿੱਖਿਆ ਤੂੰ ਕੋਈ?
ਨਹੀਂ, ਮੈਂ ਸਿੱਖਿਆ ਤਾਂ ਨਹੀਂ ਕੋਈ, ਆਪਾਂ ਪਾਠ ਵਧੀਆ ਕਰ ਲਈਦਾ, ਪਾਠ ਦੀ ਡਿਊਟੀ ਮਿਲ ਜੇ।
ਜੇ ਹਾਂ ਪਾਠ ਸੁਣਾ ਦੇ ਪੁੱਤ।
ਸੁਣਾਈਏ ਤੁਹਾਨੂੰ ਪਾਠ ਇੱਦਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰਤ ਸਦਾ ਸਮਾਲੇ।
ਹੱਥ ਜੋੜ ਲਾ।
ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਹੋ ਬਕਹੋ ਸਭ ਰਸਨ, ਦੀਜੈ ਪ੍ਰਾਨ ਅਕੋਰ ਰਹਾਉ। ਹਰ ਨਾਮੋ ਮੰਤਰ ਦਰਣਾਇ ਦਾ, ਕਟੇ ਹਉ ਮੈਂ ਰੋਗ। ਨਾਨਕ ਸਤਿਗੁਰੂ ਤੇ ਨਾਮ ਲਾਇਆ, ਜਿਨ ਤੁਰੇ ਪਿਆ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਉਹ ਤਾਂ ਬਹੁਤ ਵਧੀਆ ਤੂੰ
ਚਾਲੀਆਂ ਮੁਕਤਾਂ ਦੇ ਨਾਂ ਤੋਂ।
ਹਾਂਜੀ, ਤੁਹਾਨੂੰ ਚਾਲੀ ਮੁਕਤਾਂ ਦੇ ਨਾਂ ਸੁਣਾਉਂਦੇ ਆ।
ਜੀ।
ਹੱਥ ਜੋੜ ਲਾ।
ਆਪਣਾ ਗੁਰਦੁਆਰਾ ਗੁਰਦੁਆਰਾ ਮੁਕਤਸਰ ਸਾਹਿਬ ਆ, ਗੁਰਦੁਆਰਾ ਟੁੱਟੀ ਗੰਢੀ ਦਰਬਾਰ ਸਾਹਿਬ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ।
ਆ
ਮਾਘੀ ਦਾ ਮੇਲਾ ਲੰਘਿਆ, ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ।
ਹੂੰ
ਮਾਘੀ ਦਾ ਮੇਲਾ ਮੁਕਤਸਰ ਸਾਹਿਬ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ। ਜੰਗ ਦੇ ਵਿੱਚ ਚਾਲੀ ਸਿੰਘ ਪਹਿਲਾਂ ਚਲ ਗਏ ਸੀ, ਉਹਨਾਂ ਬਾਅਦ ਚ ਆਣ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਮੁਕਤੀ ਪ੍ਰਾਪਤ ਕੀਤੀ, ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ।
ਹੂੰ
ਉਹਨਾਂ ਦੇ ਨਾਂ ਇੱਦਾਂ ਵਾ: ਭਾਈ ਮਹਾਂ ਸਿੰਘ, ਸ਼ਮੇਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚਾਂਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੂੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, ਇਹ ਚਾਲੀ ਮੁਕਤਿਆਂ ਦੇ ਨਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿੱਦਾਂ ਇੱਕ ਗੁਣਾਂ ਦੀ ਗੁਠਲੀ ਸੀ ਬੱਚਾ, ਇੱਕ ਗੁਰੂ ਦਾ ਸਿੱਖ, ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ। ਉਹਨੂੰ ਐਸੇ ਰਾਹ ਪਾਤਾ, ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਉਹ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ। ਗੁਰੂ ਦਾ ਸਿੱਖ ਸੀ, ਅੰਮ੍ਰਿਤ ਛਕਿਆ ਹੋਇਆ ਤੇਰਾ, ਹਨਾ?
ਹਾਂਜੀ, ਅੰਮ੍ਰਿਤ ਛਕਿਆ ਹੈ, ਮੇਰਾ ਪਿੰਡ ਵਾਲਿਆਂ ਲਵਾਤਾ ਹੈ ਨਾ ਗਾਤਰਾ।
ਹਾਂ, ਤੇ ਅੱਜ ਇੰਨੀ ਜਾਣੀ ਕਿ ਬੁੱਧੀ ਭ੍ਰਿਸ਼ਟ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਝੀ ਵੀ ਗਵਾਈ ਬੈਠਾ ਵੀਰਾ।
ਹਾਂਜੀ ਹਾਂਜੀ।
ਇਹ ਤਾਂ ਰਾਤ ਵੀਰੇ ਨੂੰ ਇੱਕ ਵਜੇ ਲੈ ਕੇ ਆਏ ਆ ਇੱਥੇ, ਆਏ ਨੂੰ ਦਵਾਈ ਦਵਾਈ ਦਿੱਤੀ, ਥੋੜਾ ਹੁਣ ਰਿਲੈਕਸ ਆ, ਸੈੱਟ ਆ ਹਜੇ ਤੇ, ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ। ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ-ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ, ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ, ਕਿਸੇ 'ਚ ਕੋਈ ਗਾਉਣਾ, ਕਿਸੇ 'ਚ ਕੋਈ ਕਲਾ ਵਾ, ਤੇ ਕਈ ਇਹੋ ਜਿਹੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ। ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਇਹੋ ਜਿਹੀ ਗੱਲ ਕਰਦੇ ਆ, ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਦੇ ਆ, ਇਹੋ ਜਿਹੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਦੇ ਆ। ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ, ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿੱਦਾਂ ਜ਼ਹਿਰ ਘੋਲਦੇ ਆ, ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ।